ਉਸੋ ਦੇ ਕੁਛ ਆਨਾਂ ਦੇ ਵਿੱਚੋਂ 13 ਜਿਹੜੇ ਰਗੀ ਮੈਂ ਉੱਥੇ ਆਉਣ ਦਾ ਨਹੀਂ ਸੋਧੂ ਨਾਲ ਗੱਲ ਕੀਤੀ ਹਾਂਜੀ ਹਾਂਜੀ ਮੈਂ ਇਹ 20 ਗਰਮੀ ਜੀ ਸਾਨੂੰ ਇਹਨਾਂ ਚ ਜਣਾ ਪਿਆ ਜਿਹੜਾ ਉਹਨਾਂ ਨੂੰ ਪਤਾ ਹੋਣਾ ਪਾਣੀ ਠੀਕ ਹੈ ਨਾ ਤਸਵੀਰਦਾਰ ਸਾਹਿਬ ਜਿਹੜਾ ਪਤਾ ਉਹਨਾਂ ਨੂੰ ਨਹੀਂ ਪਤਾ ਵਾ ਹਾਂਜੀ ਹਾਂਜੀ ਹੁਕਮਤੋਂ ਆਏ ਤੇ ਫੇਰ ਸਾਡੇ ਵੀ ਨਹੀਂ ਭਾਜੀ ਇਹ ਤੇ ਇਹਨਾਂ ਦਾ ਟਕਾਵਾ ਦੇਣ ਕਿੰਨੇ 10 ਦਿਨ ਹੋਰ ਖੜ ਜਾ ਉਹਦਾ ਮਰਜ਼ੀ ਤੇਰੀ ਹੈ ਨਾ ਮਾਜੀ ਚੌਂਤੀ ਮਖਾ ਜਨੋ ਤੁਸੀਂ ਅਕਸਰ ਬਿਆਨ ਦਤਾ ਕਿ ਜਿੰਦਾ ਕੋਲੇ ਆਲੇ ਕੱਲ ਕੋ ਸਾਹਿਬ ਨੂੰ ਤੁਹਾਨੂੰ ਪਾਤਾ ਤੁਹਾਨੂੰ ਸਾਰਾ ਖਰਚਾ ਮਿਲ ਗਿਆ ਹੋਣਾ ਨਹੀਂ ਜੀ ਸਾਨੂੰ ਨਹੀਂ ਆਹ ਵੇਖੋ ਜੀ ਤੁਹਾਨੂੰ ਪੱਕੇ ਦਾ ਝੋਨਾ ਆਉ ਦੇ ਲੱਗੇ ਦਾ ਝੋਨਾ ਪੱਕ ਗਿਆ ਭਾਜੀ ਫਸਲ ਪੱਕੀ ਆ ਉਦੋਂ ਹੋ ਜਾਂਦਾ ਗੱਲ ਵੱਖਰੀ ਸੀ ਅਪੜਵਾੜੀ ਸਾਹਿਬ ਕਿੰਨੀ ਫਸਲ ਦਾ ਹੈ ਉਦੋਂ ਉਦੋਂ ਵੇਖੋ ਫਸਲ ਕਿੰਨੀ ਹੈ ਨਾ ਇੰਨਾ ਬਣਦਾ ਹੈ ਉਦੋਂ ਫਸਲ ਲੱਗੀ ਸੀ ਕਿਹਦਾ ਦਿਹਾਉ ਖਰਚਾ ਕਿੱਥੇ ਦਿਖਾਓ ਉਹ ਨਭਣਦਾ ਜੀ ਫਸਲ ਪੱਕ ਗਈ ਆ ਜੀ ਦੇਖੋ ਸਰ ਮਾਰੋ ਇਧਰ ਆ ਵੀਡੀਓ ਮਾਰੋ ਇਧਰ ਫਸਲ ਪੱਕ ਗਈ ਆ ਤੁਸੀਂ ਗੱਲ ਕਰੋ ਮੈਂ ਕਰ ਦੇਣਾ ਬਾਈ ਚੰਡੀਗੜ੍ਹ ਕਲਾਪਸ ਤੇ ਕੇਸ ਲਾਓ ਹੁਣ ਇਹ ਕਾਬਦੇ ਟੋਨਾ ਵੱਲੋਂ ਹੁੰਦਾ ਆ ਚੱਲ ਇਹ ਕੰਮ ਕਰਦਾ ਹੋਵੇ ਠੀਕ ਆਸੀਂ ਪਿਆਰ ਨਾਲ ਗੱਲ ਕਰੇ ਵੀ ਸਾਡੀ ਕੋਈ ਹੋ ਰਹੀ ਆ ਜੀ ਠੀਕ ਹੈ ਧਿਆਨ ਧੱਕਾ ਕਰੋ ਕੰਮ ਕਰਾ ਕੇ ਨਾ ਕਿਸੇ ਨੂੰ ਸ਼ਾਨ ਜੁ ਕੋਈ ਕਿਵਨ ਦਾ ਇਕੱਠੇ ਕਰਕੇ ਸਾਰੇ ਦੇ ਦੇ ਲਾਓ ਫੀਤਾ ਵਾਲੇ ਯਾਰ ਫੀਤਾ ਜੋਕਾ ਮਾਰ ਨਹੀਂ ਸਿੱਧੀ ਗੱਲ ਪਿਆਸ ਸਾਰੇ ਇਕੱਠਾ ਕਰੋ ਆਪਣੇ ਪਿਆਸ ਅੱਖੇ ਦੇਖੇ ਪੂਰੇ ਕਰ ਦੇ ਮਰਜ਼ੀ ਕਰ ਦੋ ਚਲੋ ਭਾਈ ਜੀ ਗੱਡੀਆਂ ਮੋੜੋ ਸਾਨੂੰ ਬਾਹਰ ਸਾਰੇ ਆ ਗਿਆ ਆ ਗਿਆ ਸਮਝ ਤੇਰੇ ਆ ਆ ਜੇ ਉਹ ਤਹਿਸੀਲਦਾਰ ਸਾਹਿਬ ਆਇਓ ਦੱਸ ਜੀ ਇੱਥੇ ਤਾਂ ਚੱਲਣ ਦੇ ਨਾ ਮੈਂ ਉਗਾਲੀ ਕਲਮ ਨੂੰ ਬੁਹਾ ਦੇਖੋ ਬਈ ਯਾਰ ਹੂੰ ਠੀਕ ਹੈ ਪੇਪਰ ਸੋ ਕਰ ਲਾਂਗੇ ਫਿਰ ਤੀਜੀ ਪਤਾ ਹੋ ਲੈ ਡੇਡੀ ਇੱਕ ਕੁੜੀ ਹਾਂ ਕੁੜੀ ਫੋਟੋ ਲਓ ਉਹ ਤਾਂ ਇਧਰ ਮਸਲਾ ਇਹਨਾਂ ਦਾ ਤਕਸੀਮ ਦਾ ਕੇਸ ਚੱਲਦਾ ਸੀ ਜੀ 17 ਸਾਲਾਂ ਬਾਅਦ ਫੈਸਲਾ ਹੋਇਆ ਦਖਲ ਦੇ ਆਰਡਰ ਹੋਏ 9 4 ਨੂੰ ਆਇਆ ਮਹਿਕਮਾ ਉਹਨਾਂ ਦਖਲ ਨਹੀਂ ਹੋਣਤਾ ਫਿਰ 4 8 ਨੂੰ ਆਏ ਫਿਰ 12 8 ਨੂੰ ਆਏ ਹੁਣ 16 ਨੂੰ ਆਏ ਨੇ ਪੁਲਿਸ ਫੋਰਸ ਸਰਕਾਰ ਦੇ ਨਹੀਂ ਰਹੀ ਇਹਦੇ ਸਬੰਧ ਵਿੱਚ ਆਪਾਂ ਐਸਐਸਪੀ ਨੂੰ ਮਿਲੇ ਹਾਂ ਡੀਐਸਪੀ ਨੂੰ ਮਿਲੇ ਹਾਂ ਪਰ ਆ 5 6 ਆਏ ਨੇ ਬੰਦੇ ਗਾੜੀ 14 15 ਬੁੜੀਆਂ ਲੰਮੀਆਂ ਪੈਂਡੀਆਂ ਨੇ ਇੱਥੇ ਕਪੱਤ ਦਾ ਡਰਵਾ ਮੈਂ ਐਸਐਸਪੀ ਨੂੰ ਮਿਲੇ ਅੱਜ ਅਸੀਂ ਫੋਰਸ ਭੇਜਨੇ ਆਂ ਇਦੇ ਵਿੱਚ ਪੋਲੀਟੀਕਲ ਦਬਾਅ ਚੱਲ ਰਿਹਾ ਸਰਕਾਰ ਦਾ ਖਾਸ ਕਰਕੇ ਜਗਰੂਬ ਸੇਖੋਂ ਤੇ ਸਾਰੀ ਇਹ ਸਾਨੂੰ ਨਾ ਬੁੱਧੂ ਬਣਾਉਂਦੇ ਨੇ ਇਹਨਾਂ ਨੇ ਕੋਈ ਕਫਤ ਕਰਾਉਣਾ ਕੋਈ ਬੰਦੇ ਮਰਵਾਉਣੇ ਨੇ ਸਰਕਾਰ ਅੰਡਰ ਪ੍ਰੈਸ਼ਰ ਵਾ ਖਾਸ ਕਰਕੇ ਮਹਿਕਮਾ ਪੁਲਿਸ ਕੀ ਮੰਗੀ ਤੁਹਾਡੀ ਸਾਡੇ ਸਾਡੀ ਆਵਾਜ਼ ਫੋਰਸ ਦੇਣ ਜੋ ਕੋਟਾ ਦੇ ਆਰਡਰ ਨੇ ਉਹਦੇ ਤੇ ਇੰਪਲੀਮੈਂਟੇਸ਼ਨ ਹੋਵੇ ਇਹ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਆਪਣਾ ਕਬਜ਼ਾ ਲੈਣ ਜੇ ਬਾਈਚ ਤੁਸੀਂ ਕਰਦੇ ਤੇ ਜ਼ਿੰਮੇਵਾਰ ਕੌਣ ਹੋਏਗਾ ਜੇ ਹੁਣ ਅਸੀਂ ਇਹ ਵਾਹੁੰਦੇ ਨੇ ਬੰਦੇ ਮਰਨੇ ਆ ਤੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਆ ਮੇਰਾ ਨਾਮ ਬਲਦੇਸ ਸਿੰਘ ਜੀ ਪਿੰਡ ਟੱਕਰ ਸੰਧੂ ਦਸਨੀਗਮ ਹੈ ਹਾਂਜੀ ਅੱਜ ਤਸਵੀਰ ਦਾ ਤਾਂ ਫੋਰਸ ਆਈ ਸੀ ਹਾਂਜੀ ਇਹ ਜੀ ਮਸਲਾ ਪਹਿਲੋ ਤੁਹਾਡੇ ਨਿਊ ਚੈਨਲਾਂ ਦੇ ਵੀ ਚੱਲਿਆ ਸਾਰੇ ਪੰਜਾਬ ਨੂੰ ਹੀ ਪਤਾ ਆ ਸਾਡੇ ਪਰਿਵਾਰਾਂ ਦੇ ਨਾਲ ਧੱਕਾ ਹੋ ਰਿਹਾ ਸਰਦਾਰ ਕੇਵਲ ਸਿੰਘ ਤੇ ਉਹਨਾਂ ਦਾ ਭਰਾ ਬਲਦੇਵ ਸਿੰਘ ਆ ਉਹਨਾਂ ਦੇ ਦੋਸਤ ਪੁੱਤਰ ਆ ਕੇਵਲ ਸਿੰਘ ਉਹਨਾਂ ਦਾ ਇੱਕ ਸੁਪੁੱਤਰ ਆ ਤੇ ਇਹ ਜਿਹੜੀ ਜ਼ਮੀਨ ਆ ਇਹ ਸਾਂਝੀ ਵੰਡ ਹੀ ਇਹਨਾਂ ਦੀ ਉਹ ਤਕਸੀਮ ਕਰਕੇ ਇਹ ਗਲਤ ਆ ਉਹ ਇੱਕ ਤਰਫਾ ਪਾਰੀ ਗਈ ਆ ਉਹਦਾ ਕੇਸ ਜਿਹੜਾ ਮਾਨਯੋਗ ਗੁਰਦਾਸਪੁਰ ਕੋਰਟ 'ਚ ਵੀ ਚੱਲ ਰਿਹਾ ਆ ਐਸਆਈਆਰ ਚੰਡੀਗੜ੍ਹ ਵੀ ਸਾਡਾ ਚੱਲ ਰਿਹਾ ਆ ਉਹ ਦਿਨ ਪਟਵਾਰੀ ਤੇ ਗਰਦੌਰ ਸਾਹਿਬ ਸਾਨੂੰ ਭਰੋਸਾ ਦੇਗੇਗੇ ਹੀ ਕਿ ਅਸੀਂ ਤੁਹਾਡੀ ਫਸਲ ਦੇ ਉੱਤੇ ਕੋਈ ਦਖਲਦਾਨ ਜਣੀ ਨਹੀਂ ਕਰਦੇ ਅਸੀਂ ਇਹ ਜਿਹੜੀ ਆ ਇਹਨਾਂ ਨੂੰ ਅਨਸਾਫ਼ ਦਿਵਾਵਾਂਗੇ ਉਹਨਾਂ ਦੇ ਭਰੋਸੇ ਤੋਂ ਬਿਨਾਂ ਸਾਡਾ ਜਿਹੜਾ ਬੰਦਾ ਟੈਂਕੀ ਤੇ ਚੜਿਆ ਸੀ ਨੌਜਵਾਨ ਉਤਰ ਗਿਆ ਕਿ ਸਾਨੂੰ ਪ੍ਰਸ਼ਾਸਨ ਨੇ ਪ੍ਰਗੋਸਾ ਦਿੱਤਾ ਆ ਅੱਜ ਫੇਰ 16 ਤਰੀਕ ਨੂੰ ਭਾਰੀ ਫੋਰਸ ਦੇ ਨਾਲ ਲੈ ਕੇ ਤਹਿਸੀਲਦਾਰ ਸਾਹਿਬ ਤੇ ਅੱਜ ਫੇਰ ਸਾਡੀ ਉਹ ਪੈਲੀ ਦੇ ਕਬਜ਼ਾ ਕਰਨ ਆਏ ਸੀ ਜਿਹਦੇ ਸਬੰਧ ਦੇ ਵਿੱਚ ਇਹ ਸਾਰਾ ਕੁਝ ਅੱਜ ਕੀਤਾ ਗਿਆ ਤੇ ਕੀ ਮੰਨਤੀ ਤੁਹਾਡੀ ਸਾਡੀ ਸਾਰੀ ਮੰਗ ਆ ਇਹ ਆ ਸਾਰੀ ਪੰਚਾਇਤ ਦੀ ਸਮੁੱਚੇ ਪਿੰਡ ਦੀ ਵੀ ਜਿਹੜੇ ਅੱਧਿਓ ਵੱਧ ਬੰਦੇ ਆ ਆਊਟਸਾਈਡਰ ਸਾਦਦੇ ਆ ਟਰਾਲੀਆਂ ਦੇ ਵਿੱਚ ਉਹ ਆਪਣੇ ਦਾਤ ਜੋ ਵੀ ਕਠੂਏ ਇਕੱਠਾਏ ਜਿ ਲੈ ਕੇ ਆਉਂਦੇ ਆ ਤੇ ਇਹਨਾਂ ਨੂੰ ਸਟਾ ਲੱਗ ਸਕਦੀਆਂ ਨੇ ਤੇ ਜਿੰਨਾ ਚਿਰ ਮਾਨਯੋਗ ਕੋਰਟ ਦਾ ਫੈਸਲਾ ਨਹੀਂ ਆਉਂਦਾ ਐਫਸੀ ਅਰਦਾ ਚਾਹੇ ਮਾਨਯੋਗ ਗੁਰਦਾਸਪੁਰ ਦਾ ਕੋਈ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ ਇੰਤੇ ਕੋਈ ਦਖਲਅੰਦਾਜ਼ੀ ਨਾ ਕੀਤੀ ਜਾਵੇ ਉਹਦੇ ਵਿੱਚ ਅੱਠਾ ਭਾਈ ਵਾਲਾਂ ਜੋ ਛੇ ਭਾਈ ਵਾਲ ਜਿਹੜੇ ਆ ਸੱਤ ਭਾਈ ਵਾਲ ਜਿਹੜੇ ਆ ਉਹ ਇਹਨਾਂ ਨੂੰ ਬਕਾਇਦਾ ਬਿਆਨਾ ਕਰ ਗਏ ਨੇ ਵਿੱਚ ਉਹ ਕਈ ਰਜਿਸਟਰੀਆਂ ਕਰ ਗਏ ਨੇ ਇੱਕ ਬੰਦਾ ਉਹ ਵੀ ਹੈਗਾ ਜਿਹਨੇ 2 ਸਾਲ ਪਹਿਲੂ ਰਜਿਸਟਰੀ ਕੀਤੀ ਤਾਂ ਅੱਜ ਉਹ ਵੀ ਕਬਜ਼ੇ ਦੇ ਉੱਤੇ ਹੁੰਦਾ ਜੀ ਹਾਂਜੀ ਤਾਂ ਇਹ ਸਰਕਾਰ ਕੋਲ ਮੰਗ ਕਰਦੇ ਆ ਵੀ ਸਾਡਾ ਜਿਹੜਾ ਪੱਖ ਉਹਨੂੰ ਸੁਣਿਆ ਜਾਵੇ ਤੇ ਜਿਹੜੀ ਆ ਲੱਗੀ ਫਸਲ ਆ ਇਹਤੇ ਕੋਈ ਨੁਕਸਾਨ ਨਾ ਕੀਤਾ ਜਾਵੇ ਇਹਦੇ ਪੋਰਸਪੂਰੀ ਸਾਡੇ ਕੋਲ ਹੈ ਨਹੀਂ ਅੱਛਾ ਜੀ ਹਾਂਜੀ ਹਾਂ ਤੇ ਤੁਸੀਂ ਕਿਸੇ ਅਫਸਰ ਨਾਲ ਗੱਲ ਕੀਤੀ ਨਹੀਂ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ ਉਹ ਕੋਲ ਨਹੀਂ ਵੀ ਸਰ ਕੁਸਟ ਘਟਿਆ ਅੱਜ ਜੀ ਵੀ ਪੋਰਸਪੂਰੀ ਨਹੀਂ ਦਿੱਤੀ ਜਾ ਸਕਦੀ ਇਸ ਕਰਕੇ ਸਾਨੂੰ ਇਹ ਡਾਰੈਗੂ ਲੜਾਈ ਝਗੜਾ ਨਾ ਹੋ ਜੇ ਇਸ ਕਰਕੇ ਸਾਰੇ ਫੋਟੋ ਪਾਕਿਸਤਾਨ ਦਾ ਪਿੰਡ ਕ ਕਰ ਰਿਹਾ ਹੈ ਹਾਂਜੀ ਇਹਦਾ ਪਿੰਡ ਕਰ ਰਿਹਾ ਕਬਜ਼ਾ ਕਰ ਵੀ ਜਿਹੜਾ ਆਹ 6 7 ਬੰਦੇ ਉਹਦੀ ਤਰੀਕ ਦਾ ਦੇਖਦੇ ਹੁਣ ਬਾਕੀ ਟਾਈਮ ਕੱਢ ਕੇ ਸਾਨੂੰ ਸਾਰਾ ਟਾਈਮ ਦੇਣਾ ਕਿਸੇ ਨੂੰ ਦੇਣ ਦੇਣਾ ਕੋਲ ਨਹੀਂ ਐਸਾ ਨਹੀਂ ਜੀ ਗੱਲ ਇਹ 9 4 ਇਹ ਲੜਾਈ ਝਗੜਾ ਨਾ ਹੋਏ ਤਾਂ ਇਹ ਅਪੈਂਡਿਕ ਪਾਤਾ ਹਾਂਜੀ ਹਾਂ 4 ਤੁਹਾਡੇ ਥਾਣੇ ਦਾ